ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਇਹ ਮੇਰਾ ਹੈਗਾ ਕੰਟੈਕਟ ਨੰਬਰ ਵੀਡੀਓ ਬਣਾਉਣ ਦੀ ਖਾਤਰ। ਤੇ ਅੱਜ ਜਿਹੜਾ ਆਪਾਂ ਜਿਹੜੀ ਵੀਡੀਓ ਕਵਰ ਕਰਦੇ ਪਏ, ਪਿੰਡ ਚੁੱਗੇ ਕਲਾਂ, ਨੇੜੇ ਬੱਲੂਆਣਾ ਚੁੱਭਾ ਪੈ ਜਾਂਦਾ, ਬਠਿੰਡਾ ਜ਼ਿਲ੍ਹਾ। ਬਠਿੰਡੇ ਸ਼ਹਿਰ ਤੋਂ ਲਗਭਗ ਪੰਦਰਾਂ ਸਤਾਰਾਂ ਕਿਲੋਮੀਟਰ ਦੂਰੀ ਤੇ ਪਿੰਡ ਹੈ ਚੁੱਗਾ ਕਲਾਂ, ਬੱਲੂਆਣਾ ਪੈ ਜਾਂਦਾ ਚੁੱਭਾ। ਤੇ ਦੂਜਾ ਸੂਆ ਵਹਿੜ ਸੂਈ ਹੋਈ ਆ, ਮਗਰ ਇਹਦੇ ਬੱਚਾ। ਅੱਜ ਇਹਨੂੰ ਦੂਜਾ ਦਿਨ ਹੋ ਗਿਆ ਸੂਈ ਨੂੰ। ਜੋ ਵੀਡੀਓ ਬਣੀ ਹੈ ਕੱਲ੍ਹ ਇਹਦੀ ਸੂਣ ਤੋਂ ਚਾਰ ਘੰਟੇ ਬਾਅਦ ਦੀ ਬਣੀ ਵਿੱਚ ਚਵਾਈ ਉਦੋਂ ਹੋਈ ਵੀ ਸੀ, ਬੋਲਾ ਵੀਰ ਦਾ ਕੁਛ ਚੋਇਆ ਵਾ ਸੀਗਾ। ਪਿਛਲੇ ਸੂਏ ਵੀ ਵੀਰ ਦੇ ਕੋਲ ਹੀ ਸੀ। ਪਿਛਲੇ ਸੂਏ ਵੀਰ ਕਹਿੰਦਾ ਆਪਾਂ ਇਹਦਾ ਸੋਲਾਂ ਲੀਟਰ ਦੁੱਧ ਚੋਇਆ, ਅੱਠ ਲੀਟਰ ਟਾਈਮ ਦਾ ਤਾਜੀ ਦਾ। ਤੇ ਤਿੰਨ ਮਹੀਨੇ ਪਹਿਲਾਂ ਦੁੱਧ ਡਰਾਈ ਕਰੀ ਆ ਕਹਿੰਦਾ। ਦੁੱਧ ਡਰਾਈ ਕਰਨ ਸਮੇਂ ਵੀ ਇਹ ਥੱਲੇ ਅੱਠ ਕਿਲੋ ਦੁੱਧ ਸੀਗਾ ਜਮਾ। ਤੇ ਦੂਜਾ ਸੂਆ ਇਸ ਵਾਰ ਸੂਈ ਆ, ਮਗਰ ਇਹਦੇ ਬੱਚਾ। ਮੂੰਹ ਮੱਥਾ ਦੇਖੋ, ਕੱਦ ਕਾਠ ਚੰਗੀ, ਜਿੰਦ ਜਾਨ ਵਾਲੀ। ਪਹਿਲੇ ਸੂਏ ਵੀਰ ਕਹਿੰਦਾ ਤਾਜੀ ਲੈਤੀ ਸੀ, ਸੋਲਾਂ ਲੀਟਰ ਦੁੱਧ ਪਹਿਲੇ ਸੂਏ ਚੋਲਿਆ, ਮਗਰ ਇਹਦੇ ਬੱਚਾ ਗਾ, ਜੇਰ ਵਗੈਰਾ ਜਮਾ ਡਾਨਾ ਜਮਾ। ਵੀਡੀਓ ਬਣਨ ਤੋਂ ਆਹ ਸੂਏ ਤੋਂ ਬਾਅਦ ਨਵਾਈ ਧਵਾਈ ਆ ਵੀਰ ਨੇ, ਦੇਖੋ ਜਮਾ ਕਿਆ ਬਾਤਾਂ, ਕਿਉਂਕਿ ਹੁਣ ਗਰਮੀ ਦਾ ਟਾਈਮ ਆ, ਨਵਾ ਧਵਾ ਗਿਆ, ਸੌਂਕ ਨਾਲ ਵੀਡੀਓ ਬਣਾਈ ਆ। ਤੇ ਜਿੰਦ ਜਾਨ ਮੂੰਹ ਮੱਥਾ, ਧਾਰ ਧੂਰ ਪੂਰੀ ਓਕੇ ਆ। ਮੁੱਲ ਵੀਰ ਕਹਿੰਦਾ ਫੋਨ ਤੇ ਕਰਾਂਗੇ, ਬਿਲਕੁਲ ਵਾਜਬ ਹੋਊਗਾ। ਚੋਣ ਚ ਵਾਲੇ ਪਾਸੋਂ ਬੇਫਿਕਰ ਹੋ ਕੇ ਆ ਜੇ ਵੀਰ, ਚਾਹੇ ਦੂਰੋਂ ਆਵੇ, ਕੋਈ ਦਿੱਕਤ ਨਹੀਂ ਹੋਊਗੀ। ਮਗਰ ਬੱਚਾ, ਜੇਰ ਓਕੇ ਆ। ਉਹ ਖੜਾ ਬੱਚਾ ਤੁਸੀਂ ਦੇਖ ਸਕਦੇ ਹੋ। ਸੋ ਅੱਜ ਇਹਨੂੰ ਸੂਈ ਨੂੰ ਦੂਜਾ ਦਿਨ ਹੋ ਗਿਆ ਤੇ ਮੁੱਲ ਵੀਰ ਕਹਿੰਦਾ ਬਿਲਕੁਲ ਵਾਜਬ ਹੋਊਗਾ। ਸੋ ਵੀਰ ਦਾ ਮੋਬਾਈਲ ਨੰਬਰ ਆ ਅਠਾਨਵੇਂ ਸੱਤ ਸੌ ਉਨਾਨਵੇਂ ਅਠਾਈ ਜ਼ੀਰੋ ਚਾਲੀ, ਅਠਾਨਵੇਂ ਸੱਤ ਸੌ ਉਨਾਨਵੇਂ ਅਠਾਈ ਜ਼ੀਰੋ ਚਾਲੀ।